ਸਵਾਗਤ ਹੈ ਦੋਸਤੋ Kaler Amrit ਚੈਨਲ ਤੇ ਤੇ ਮੈਂ ਤੁਹਾਡੀ ਆਪਣੀ ਅੰਮ੍ਰਿਤਪਾਲ ਕਲੇਰ। ਮੈਂ ਪਿਛਲੇ ਕੁਝ ਦਿਨਾਂ ਤੋਂ ਤੁਹਾਡੇ ਲਈ ਪੇਸ਼ ਕਰ ਰਹੀ ਹਾਂ ਬਰਫ਼ 'ਚ ਉੱਗੇ ਅਮਲਤਾਸ, ਜਿਸ ਦੇ ਰਚਨਕਾਰ ਨੇ ਸ਼੍ਰੀ ਗੁਰਿੰਦਰਜੀਤ ਜੀ। ਤੁਹਾਨੂੰ ਦੱਸ ਦਈਏ ਕਿ ਇਹ ਪੁਸਤਕ ਇਸ ਸਾਲ ਜਾਣੀ ਕਿ ਦੋ ਹਜ਼ਾਰ ਪੱਚੀ ਦੀ ਪੰਜਾਬੀ ਭਾਸ਼ਾ ਵਿਭਾਗ ਪਟਿਆਲਾ ਵੱਲੋਂ ਸਨਮਾਨਿਤ ਪੁਸਤਕ ਹੈ। ਤੇ ਲਓ ਜੀ, ਫਿਰ ਬਹੁਤੀ ਦੇਰ ਨਾ ਕਰਦੇ ਹੋਏ ਆਪਾਂ ਤੁਹਾਡੇ ਲਈ ਪੇਸ਼ ਕਰ ਰਹੇ ਹਾਂ ਬਰਫ਼ 'ਚ ਉੱਗੇ ਅਮਲਤਾਸ ਦਾ ਅਗਲਾ ਭਾਗ। ਅਨੁਵਾਦ ਦੇ ਵਿਸ਼ੇ ਤੇ ਬੌਧਿਕ ਤੰਤੂ ਤੇ ਅੰਨੀਆਂ ਦੀਆਂ ਗੋਡਣੀਆਂ ਲੁਆ ਛੱਡੀਆਂ ਨੇ। ਅਜੇ ਤੱਕ ਉਹ ਉਤਲੀਆਂ ਪਰਤਾਂ ਦੁਆਲੇ ਹੀ ਘੁੰਮ ਫਿਰ ਰਹੇ ਹਨ। ਅੱਜ ਕੱਲ੍ਹ ਤਕਨਾਲੋਜੀ ਦੀ ਚਲਾਈ ਬਣਾਉਟੀ ਬੁੱਧੀ, ਆਰਟੀਫਿਸ਼ੀਅਲ ਇੰਟੈਲੀਜੈਂਸੀ ਨਾਲ ਰੋਬੋਟ ਸਰਜਰੀਆਂ ਕਰ ਰਹੇ ਹਨ ਤੇ ਫੈਕਟਰੀ 'ਚ ਧੜਾ ਧੜ ਗੱਡੀਆਂ ਬਣਾ ਰਹੇ ਹਨ। ਡਰਾਈਵਰਾਂ ਤੋਂ ਬਗੈਰ ਹੀ ਕਾਰਾਂ ਤੇ ਟਰੱਕ ਭੱਜੇ ਫਿਰਦੇ ਹਨ। ਸਟਾਕ ਮਾਰਕੀਟ 'ਚ ਨਿਵੇਸ਼ ਲਈ ਬਰੋਕਰ ਦੀ ਲੋੜ ਨਹੀਂ। ਪਰ ਕਵਿਤਾ ਅਨੁਵਾਦ ਦੇ ਮਾਮਲੇ 'ਚ ਵਿਚਾਰਾ ਪੜ੍ਹਾਕੂ ਰੋਬੋਟ ਅਜੇ ਤੱਕ ਕੱਚੀ ਜਮਾਤ ਵਿੱਚ ਵੀ ਨਹੀਂ ਪਾਸ ਕਰ ਸਕਿਆ। ਅਨੁਵਾਦ ਲਈ ਆਨਲਾਈਨ ਟਰਾਂਸਲੇਟਰ ਦੇ ਸ਼ਬਦਕੋਸ਼ਾਂ ਨੇ ਬਟਨ ਦੇ ਕਲਿੱਕ ਨਾਲ ਸ਼ਬਦ ਭੰਡਾਰਾਂ ਦਾ ਬੂਹਾ ਖੋਲ੍ਹਿਆ ਅਤੇ ਸ਼ਬਦ ਖੋਜ ਨੇ ਮੁੱਢਲੀ ਮਦਦ ਵੀ ਮੁਹੱਈਆ ਕਰਵਾਈ ਹੈ। ਮਾਈਕਰੋਸਾਫਟ ਦੀ ਚੈਟ ਜੀ ਪੀ ਟੀ ਨੇ ਕਵਿਤਾ ਸਿਰਜਣ 'ਚ ਨਵੀਆਂ ਧੁੰਮਾਂ ਜ਼ਰੂਰ ਪਾਈਆਂ ਹਨ ਅਤੇ ਅਨੁਵਾਦ ਦੇ ਸਾਗਰ 'ਚ ਵੀ ਚੁੱਭੀਆਂ ਮਾਰਨ ਦੀਆਂ ਕੋਸ਼ਿਸ਼ਾਂ 'ਚ ਹੈ, ਪਰ ਇਹ ਮਸ਼ੀਨੀ ਕਵਿਤਾ ਬਣਾਉਟੀ ਫੁੱਲਾਂ ਜਿੰਨੀ ਹੀ ਮਹਿਕ ਸਕਦੀ ਹੈ ਤੇ ਸ਼ਾਪਿੰਗ ਸੈਂਟਰਾਂ 'ਚ ਸੋਹਣੇ ਲੀੜੇ ਪਾਈ ਖੜੋਤੀ ਪਲਾਸਟਿਕ ਦੀ ਗੁੱਡੀ ਵਾਂਗ ਹੀ ਮੁਸਕਰਾ ਸਕਦੀ ਹੈ। ਇਸ 'ਚੋਂ ਸੱਸੀ ਦੀ ਹੂਕ ਤੇ ਮਿਰਜ਼ੇ ਦੀ ਹੇਕ ਨਹੀਂ ਸੁਣਦੀ। ਦਿਮਾਗੀ ਵਿਗਿਆਨ ਮੁਤਾਬਕ ਕਵਿਤਾ ਪੜ੍ਹਨ ਜਾਂ ਸੁਣਨ ਵਾਲੇ ਦੇ ਕਰੋੜਾਂ ਤੰਤੂ ਉਜਾਗਰ ਕਰਦੀ ਹੈ। ਇਸ ਪ੍ਰਕਿਰਿਆ 'ਚ ਦਿਮਾਗ 'ਚ ਤੰਤੂਆਂ ਵੱਲੋਂ ਕਵਿਤਾ ਵਿਚਲੇ ਲਫ਼ਜ਼ਾਂ ਨਾਲ ਇੱਕ ਲਿੰਕ ਬਣਾਉਣਾ ਤਾਂ ਸਧਾਰਨ ਜਿਹਾ ਕੰਮ ਹੀ ਹੈ। ਅਸਲ 'ਚ ਦਿਮਾਗ ਇਸ ਵੇਲੇ ਆਪਣੇ ਤੰਤੂ ਡਾਟਾਬੇਸ 'ਚੋਂ ਪੁਰਾਣੇ ਬਿੰਬ, ਘਟਨਾਵਾਂ, ਅਮਲ ਤੇ ਵਿਸ਼ਵਾਸ ਆਦਿ ਦੀਆਂ ਬੌਧਿਕ ਅੱਖਾਂ ਨਾਲ ਕਵਿਤਾ ਦੇ ਰੂਪ, ਆਤਮਾ, ਜ਼ਮੀਰ ਤੇ ਅਨੰਤ ਸਰੋਕਾਰਾਂ ਦਾ ਸੁਚੇਤ ਅਤੇ ਅਚੇਤ ਵਿਸ਼ਲੇਸ਼ਣ ਕਰ ਰਿਹਾ ਹੁੰਦਾ ਹੈ। ਪ੍ਰਵਾਸ 'ਚ ਭਾਂਤ-ਭਾਂਤ ਦੀ ਦੁਨੀਆ ਨਾਲ ਵਿਚਰਨ ਦਾ ਸੁਭਾਗ ਮਿਲਦਾ ਹੈ। ਕਵੀ ਦੀ ਕੋਸ਼ਿਸ਼ ਹੁੰਦੀ ਹੈ ਕਿ ਉਹਦੇ ਪਾਠਕਾਂ ਦਾ ਘੇਰਾ ਵੀ ਵਸੀਵੇਂ ਟੱਪੇ। ਇਸ ਮਕਸਦ ਨਾਲ ਮੈਂ ਆਪਣੀਆਂ ਕੁਝ ਨਜ਼ਮਾਂ ਦੇ ਅਨੁਵਾਦ ਲਈ ਹੇਠ, ਪਰ ਮੈਨੂੰ ਉਮੀਦ ਹੈ ਕਿ ਇਸ ਨਾਲ ਅਨੁਵਾਦ ਸੰਵਾਦ ਰਤਾ ਕੁ ਅੱਗੇ ਤੁਰੇਗਾ। ਮੂਲ ਕਵਿਤਾ ਮੇਰੀ ਪਤਝੜ। ਕੁਝ ਕਵਿਤਾਵਾਂ ਦਾ ਅਨੁਵਾਦ ਕਰਦਿਆਂ ਕਈ ਤਰ੍ਹਾਂ ਦੀ ਅਦਲਾ ਬਦਲੀ ਤੇ ਸਿਰਜਣ ਪ੍ਰਕਿਰਿਆ ਆਪ ਮੁਹਾਰੇ ਪ੍ਰਗਟ ਹੋਈ। ਮੇਰੀ ਪਤਝੜ ਨਜ਼ਮ ਭਾਵੇਂ ਪ੍ਰਵਾਸ 'ਚ ਹੀ ਲਿਖੀ ਸੀ, ਪਰ ਇਹਦਾ ਅੰਗਰੇਜ਼ੀ ਰੂਪ ਮਾਈ ਫਾਲ ਆਪਣੇ ਨਾਲ ਕੈਨੇਡਾ ਦੇ ਹੋਰ ਸਥਾਨਕ ਬਿੰਬ ਲੈ ਕੇ ਪੇਸ਼ ਹੋਇਆ ਹੈ। ਮੈਂ ਪਹਿਲੀ ਵਾਰ ਘਰੋਂ ਨਿਕਲਿਆ, ਕਲਾ ਵਿੱਚ ਕੁੱਲ ਆਲਮ ਆ ਵਸਿਆ, ਵਸੀਵਾਂ ਫੈਲ ਅਨੰਤ ਹੋ ਗਿਆ, ਫੇਫੜੇ ਆਕਸੀਜਨ ਨਾਲ ਭਰ ਗਏ, ਬੇਗਾਨਗੀ ਭਾਫ ਹੋ ਗਈ। ਵਰ੍ਹਿਆਂ ਤੀਕਰ ਪ੍ਰਵਾਸ ਦੀਆਂ ਤਕਾਲਾਂ ਨੂੰ ਢਲਦੇ ਸੂਰਜ ਦੀਆਂ ਤਿਰਛੀਆਂ ਰਿਸ਼ਮਾਂ ਨਾਲ ਬਣੀ ਤੁਰੀ ਗਿਆ।
ਟਾਈਮ ਪੀਸ ਵਰਗੇ ਡਿਜੀਟਲ ਜਾਲੇ। ਮੈਂ ਜਿਵੇਂ ਆਹਰੀ ਮੱਕੜੀ, ਹੁਣ ਨਿੱਕੀ ਦੀਆਂ ਬਾਤਾਂ ਸਹਿਮ ਜਾਂਦੀਆਂ ਹਨ, ਗੀਤ ਮੌਨ ਧਾਰ ਲੈਂਦੇ ਨੇ। ਜਦ ਬਿਨ ਬੂਹਾ ਖੜਕਾਏ ਮੇਰੀ ਰਸੋਈ ਤੇ ਬੈੱਡਰੂਮ ਤੀਕ ਘੁਸ ਆਉਂਦਾ ਹੈ ਮੇਰਾ ਦਫ਼ਤਰ। ਮੈਂ ਵੀਕਐਂਡ ਵਿੱਚ ਜਾਲੇ ਬੁਣਦਾ, ਹਰ ਵੀਕਐਂਡ ਨੂੰ ਜਾਲੇ ਝਾੜਦਾ, ਟਾਈਮ ਪੀਸ ਵਾਂਗ ਵਕਤ, ਗੋਲਾਈ ਅਤੇ ਗਤੀ ਦਾ ਮੁਥਾਜ। ਹਰ ਅਕਤੂਬਰ ਨਵੰਬਰ ਸਿਆਲ ਹੱਥੋਂ ਮੈਂ ਬਰਫ਼ ਦੀ ਮੂਰਤੀ ਬਣ ਮੋਕਸ਼ ਭਾਲਦਾ। ਅਕਸਰ ਟਿਚਰਾਂ ਕਰ ਲੰਘ ਜਾਂਦੇ ਘਰੀਂ ਪਰਤ ਰਹੇ ਪ੍ਰਵਾਸੀ ਪੰਛੀ ਮੇਰੇ ਸਫ਼ਰ ਦੇ ਥੀਸਸ ਚੋਂ ਉੱਡ ਕੇ ਇਹਨਾਂ ਪੰਛੀਆਂ ਦੀ ਰੀਸੋ ਰੀਸੀ ਅਕਸਰ ਹਵਾ ਹੋ ਜਾਂਦੇ, ਅੰਤਕਾ ਦੇ ਕੁਝ ਕਮਲੇ ਵਰਗੇ। ਬਹੁਤੇ ਭਾਵਾਂ ਨੂੰ ਮੈਂ ਪੰਜਾਬੀ ਵਰਸਨ ਵਾਂਗ ਸੰਖੇਪ ਨਾ ਰੱਖ ਸਕਿਆ, ਪਰ ਸਥਾਨਕ ਰਹਿਣ ਸਹਿਣ ਨਾਲ ਜੁੜੇ ਨਵੇਂ ਬਿੰਬਾਂ ਤੇ ਅਲੰਕਾਰਾਂ ਨੇ ਮੂਲ ਭਾਵ ਨੂੰ ਹੋਰ ਵੀ ਵਿਸ਼ਾਲ ਕੀਤਾ ਹੈ, ਜਿਵੇਂ ਫਰਿੱਜ 'ਚ ਧਨੀਏ ਦੀ ਪਤਝੜ, ਰਸੋਈ ਦਾ ਥੱਕ ਚੁੱਕਾ ਪੱਖ ਆਦਿ। ਅਨੁਵਾਦ ਦੀ ਪਿੱਠ ਭੂਮੀ 'ਚ ਅੰਗਰੇਜ਼ੀ ਨਜ਼ਮ ਦੇ ਨਵੇਂ ਉੱਭਰੇ ਬਿੰਬਾਂ ਨੂੰ ਮੂਲ ਨਜ਼ਮ ਨੇ ਆਪਣੇ ਕਲਾਵੇ 'ਚ ਲੈਣ ਦੀ ਮੇਰੀ ਅਰਜ਼ ਨਾ ਮਨਜ਼ੂਰ ਕਰ ਦਿੱਤੀ। ਦੋਵੇਂ ਜਣੀਆਂ ਕਿਸੇ ਦਿਨ ਤਾਂ ਮਾਵਾਂ ਧੀਆਂ ਵਾਂਗ ਰਲ ਕੇ ਨਵਾਂ ਸਵੈਟਰ ਬੁਣਦੀਆਂ, ਪਰ ਕਿਸੇ ਕਿਸੇ ਦਿਨ ਨੂੰਹ ਸੱਸ ਬਣ ਕੇ ਖੈਬੜਦੀਆਂ। ਇੱਕ ਗੱਲ ਅਚੰਭੇ ਵਾਲੀ ਰਹੀ ਕਿ ਅੰਗਰੇਜ਼ੀ ਰੂਪ 'ਚ ਕਵਿਤਾ ਪ੍ਰਵਾਸ ਦੀ ਨਿਰਾਸ਼ਾ ਨੂੰ ਬਸੰਤ ਦੀ ਆਸ ਵੱਲ ਲੈ ਗਈ, ਜੋ ਖਿਆਲ ਮੂਲ ਕਵਿਤਾ ਦੀ ਸਿਰਜਣਾ ਵੇਲੇ ਕਦੀ ਨਹੀਂ ਸੀ ਟਪਕਿਆ। ਸ਼ਾਇਦ ਅੰਗਰੇਜ਼ੀ ਤਰਜ਼ 'ਚ ਸੁਰਲੀਨ ਹੋਈ ਨਜ਼ਮ ਪ੍ਰਵਾਸੀ ਦੇ ਦਰਦ ਨੂੰ ਸਮਝ ਤਾਂ ਰਹੀ ਹੈ, ਪਰ ਨਾਲ-ਨਾਲ ਪ੍ਰਵਾਸ ਨੂੰ ਸਵੀਕਾਰਨ ਲਈ ਵੀ ਪ੍ਰੇਰ ਰਹੀ ਹੈ। ਮੈਂ ਇਸ ਦਿਲਚਸਪ ਵਰਤਾਰੇ ਨੂੰ ਖੋਜਣਾ ਚਾਹਿਆ ਤੇ ਪਤਾ ਲੱਗਾ ਕਿ ਭੌਤਿਕ ਵਿਗਿਆਨ ਦੀ ਇੱਕ ਖੋਜ ਮੁਤਾਬਕ ਬਚਪਨ 'ਚ ਨਵੀਂ ਭਾਸ਼ਾ ਸਿੱਖਣ ਵੇਲੇ ਦਿਮਾਗ ਦਾ ਸੱਜਾ ਅਤੇ ਖੱਬਾ ਪਾਸਾ ਬਰਾਬਰ ਰੋਲ ਅਦਾ ਕਰਦੇ ਹਨ, ਜਾਣੀ ਭਾਵਨਾ ਅਤੇ ਤਰਕ ਨਾਲ ਸੰਬੰਧਿਤ ਤੰਤੂ ਅਤੇ ਉਹਨਾਂ ਦੀਆਂ ਕੜੀਆਂ 'ਚ ਰਿਸ਼ਤੇ ਬਣਦੇ ਹਨ। ਪਰ ਕਿਤਾਬਾਂ ਪੜ੍ਹ ਕੇ ਸਿੱਖੀ ਭਾਸ਼ਾ ਲਿਖਣ ਪੜ੍ਹਨ ਵੇਲੇ ਭਾਵਨਾ ਵਾਲੇ ਖਾਨੇ ਨਾਲੋਂ ਦਿਮਾਗ ਦਾ ਤਰਕ ਵਾਲਾ ਖਾਨਾ ਬਹੁਤ ਜ਼ਿਆਦਾ ਸਰਗਰਮ ਹੁੰਦਾ ਹੈ। ਸ਼ਾਇਦ ਇਸੇ ਕਰਕੇ ਪੰਜਾਬੀ ਪ੍ਰਵਾਸੀ ਨੂੰ ਦੱਖਣ ਵੱਲ ਮੁੜ ਜਾਂਦੇ ਪੰਛੀਆਂ ਨੂੰ ਵੇਖ ਕੇਵਲ ਜਨਮ ਭੂਮੀ ਹੀ ਚੇਤੇ ਆਉਂਦੀ ਹੈ, ਪਰ ਪ੍ਰਵਾਸੀ ਵੱਲੋਂ ਅੰਗਰੇਜ਼ੀ 'ਚ ਅਨੁਵਾਦ ਕਵਿਤਾ ਰਹਿੰਦੀ ਹੈ ਕਿ ਹੇ ਮਨ, ਇਹ ਤੇਰੇ ਬਾਲਾਂ ਦੀ ਜਨਮ ਭੂਮੀ ਹੈ ਤੇ ਲੱਗਦਾ ਨਹੀਂ ਹੁਣ ਤੇਰੇ ਕੋਲੋਂ ਕਦੀ ਵਾਪਸ ਵੀ ਆਇਆ ਜਾਣਾ। ਤੂੰ ਆਉਣ ਵਾਲੀ ਬਸੰਤ ਨਾਲ ਮਨ ਨੂੰ ਧਰਵਾਸ ਦੇ। ਮੈਨੂੰ ਇਹ ਵੀ ਮਹਿਸੂਸ ਹੋਇਆ ਕਿ ਅਨੁਵਾਦ 'ਚੋਂ ਪੈਦਾ ਹੋਈ ਕੋਈ ਨਵੀਂ ਨਜ਼ਮ ਮੂਲ ਨਜ਼ਮ ਦੇ ਸਾਹਮਣੇ ਉਹਦੀ ਨਵੀਂ ਪੀੜ੍ਹੀ ਬਣ ਕੇ ਵੀ ਪੇਸ਼ ਹੋ ਸਕਦੀ ਹੈ। ਮੂਲ ਕਵਿਤਾ ਨਿੱਕੀ। ਨਿਮਰਤ ਢਾਈ ਕੁ ਸਾਲ ਦੀ ਸੀ ਜਦੋਂ ਮੇਰੀ ਨੌਕਰੀ 'ਚ ਹਫ਼ਤਾਵਾਰੀ ਹਵਾਈ ਸਫ਼ਰ ਨੇ ਉਡਾਨ ਭਰੀ। ਮੇਰੇ ਸੂਟਕੇਸ ਦੇ ਪਹੀਏ ਦਾ ਹਰ ਚੱਕਰ ਏਅਰ ਮਾਈਲ ਦੁੱਗਣ ਕਰਨ ਦੁੱਗਣੇ ਕਰਨ ਲੱਗਾ। ਘਰ 'ਚ ਜਵਾਕਾਂ ਨਾਲ ਖੇਡਣ ਵਾਲਾ ਵਕਤ ਏਅਰਪੋਰਟਾਂ 'ਚ, ਹੋਟਲਾਂ 'ਚ ਗੁਆਚ ਗਿਆ। ਨਿੱਕੀ ਨਾਲ ਖੇਡਣ ਦੀ ਇੱਕ ਘਟਨਾ ਮੇਰੀ ਸਾਦੀ ਜਿਹੀ ਨਜ਼ਮ 'ਚ ਆ ਗਈ, ਬਾਹਲਾ ਕਾਵਿਕ ਮੁਲੰਮਾ ਚੜਾਉਣ ਦੀ ਕੋਸ਼ਿਸ਼ ਨਾ ਕੀਤੀ। ਇਸ ਕਵਿਤਾ ਦੀ ਅੰਤਿਕਾ ਨੇ ਬਹੁਤ ਦੋਸਤਾਂ ਨੂੰ ਮੁਤਾਸਰ ਕੀਤਾ।
ਸਹਿਕਰਮੀਆਂ ਦੇ ਕਦੇ-ਕਦੇ ਬੱਚਿਆਂ ਦੇ ਮਸਲਿਆਂ ਤੇ ਗੱਲਾਂ ਛਿੜਦੀਆਂ ਤਾਂ ਇਹ ਨਜ਼ਮ ਦੇ ਅਨੁਵਾਦ ਦੀ ਲੋੜ ਮਹਿਸੂਸ ਹੁੰਦੀ। ਪਾਪਾ ਪਾਪਾ, ਕੈਚ ਮੀ ਕੈਚ। ਤਿੰਨ ਸਾਲ ਦੀ ਨਿੱਕੀ ਮੇਰੀਆਂ ਬਾਹਾਂ 'ਚ ਛਾਲਾਂ ਮਾਰਦੀ, ਖਿੜ-ਖਿੜ ਹੱਸਦੀ ਤੇ ਫਿਰ ਬੈੱਡ ਤੇ ਜਾ ਚੜ੍ਹਦੀ, ਛਾਲ ਮਾਰਦੀ, ਬੈੱਡ ਤੇ ਜਾ ਚੜ੍ਹਦੀ। ਅਚਾਨਕ ਸ਼ੁਰੂ ਹੋ ਜਾਂਦੀ ਮੇਰੀ conference call, project over budget, ਵਰਕਰਾਂ ਦੇ ਅਸਤੀਫੇ। ਨਿੱਕੀ ਆਵਾਜ਼ਾਂ ਮਾਰਦੀ, ਪਾਪਾ ਪਾਪਾ। ਪ੍ਰੋਫਿਟ ਲਾਸ ਦੀਆਂ ਸਮੀਕਰਨਾਂ ਦੀ ਲੰਮੀ ਬਹਿਸ, ਗੁੰਝਲਦਾਰ ਗ੍ਰਾਫ, ਹਿੰਦਸਿਆਂ ਦੀ ਤੂੰ ਤੂੰ ਮੈਂ ਮੈਂ, ਐਕਸ਼ਨ ਆਈਟਮਾਂ, ਅਗਲੀ ਮੀਟਿੰਗ ਦਾ ਏਜੰਡਾ, ਬੌਸ ਦੀਆਂ ਹਦਾਇਤਾਂ ਮੁੱਕਦੀਆਂ ਤਾਂ ਮੈਂ ਟੈਲੀਫੋਨ ਸੁੱਟਦਾ, ਦੌੜ ਕੇ ਨਿੱਕੀ ਨਾਲ ਖੇਡਣ ਲੱਗਦਾ। ਨਿੱਕੀ ਈ ਈ ਈ। ਘਰ 'ਚ ਜਿਵੇਂ ਖਲਾਅ ਉਤਰ ਆਇਆ ਹੈ, ਨਿੱਕੀ ਵੱਡੀ ਹੋ ਗਈ ਹੈ। ਸ਼ੁਰੂ 'ਚ ਨਿੱਕੀ ਦਾ ਅਨੁਵਾਦ ਦੂਜੀਆਂ ਨਜ਼ਮਾਂ ਨਾਲੋਂ ਆਸਾਨ ਪ੍ਰਤੀਤ ਹੁੰਦਾ ਸੀ, ਪਰ ਹਰ ਕੋਸ਼ਿਸ਼ ਆ ਕਵਿਤਾ ਦੀ ਭਾ ਮਾਰਦੀ ਰਹੀ। ਕਦੇ ਮੇਰੀ ਅੰਗਰੇਜ਼ੀ ਬੁੜ ਜਾਂਦੀ ਤੇ ਕਦੇ ਕੁੜਤਾ ਪਜਾਮਾ ਪਾਈ ਬੈਠੇ ਮੁਹਾਵਰੇ ਨੂੰ ਜੀਨ ਸ਼ੀਨ ਭੋਰਾ ਨਾ ਜੱਚਦੀ। ਅੱਕ ਕੇ ਮੈਂ ਕਈ ਮਹੀਨੇ ਇਹ ਕੰਮ ਲਾਂਭੇ ਰੱਖ ਕੇ ਭੁੱਲ ਗਿਆ। ਇਸ ਵਕਫੇ ਦੌਰਾਨ ਕਈ ਘਟਨਾਵਾਂ ਵਾਪਰੀਆਂ। ਇੱਕ ਦੋਸਤ ਦੀ ਬੇਟੀ ਸੜਕ ਦੁਰਘਟਨਾ ਨੇ ਖੋਹ ਲਈ। ਬੱਚਿਆਂ ਵੱਲੋਂ ਘਰ ਛੱਡ ਕੇ ਉਸੇ ਸ਼ਹਿਰ 'ਚ ਅਲੱਗ ਰਹਿਣ ਤੇ ਉਦਾਸ ਪ੍ਰਵਾਸੀ ਮਾਪਿਆਂ ਦੀਆਂ ਗਾਥਾਵਾਂ ਕੰਨੀਂ ਪਈਆਂ। ਵੀਕਐਂਡ ਤੇ ਅਸੀਂ ਡੇ ਕੇਅਰ ਵਾਲੇ ਜਵਾਕਾਂ ਦੀ ਦੋ ਤਿੰਨ ਸਾਲ ਪੁਰਾਣੀ ਵੀਡੀਓ ਵੇਖੀ ਤਾਂ ਨਿੱਕੀ ਦਾ ਅਨੁਵਾਦ ਮੁੜ ਡੈਸਕ ਤੇ ਆ ਗਿਆ। ਇਸ ਵਾਰ ਨਿੱਕੀ ਨਾਲ ਖੇਡਣ ਵਾਲੀ ਘਟਨਾ ਦਾ ਵਿਸਥਾਰ ਪਾਣੀ ਦੇ ਝਰਨੇ ਵਾਂਗ ਵਗਣ ਲੱਗਾ। ਇਹਦੀ ਸੰਗੀਤਮਈ ਅਦਾ 'ਚੋਂ ਨਿੱਕੀ ਦੇ ਵੱਡੇ ਹੋਣ ਦਾ ਸਫ਼ਰ ਮੂਲ ਕਵਿਤਾ ਦੀ ਅੰਤਮ ਸਤਰ ਦੇ ਕਲਿਫ ਦੀ ਬਜਾਏ ਨਵੇਂ ਅਲੰਕਾਰਾਂ ਨੇ ਗੁੰਦਿਆ। ਕਵਿਤਾ ਦੀ ਬੁਣਤੀ ਵੀ ਸੰਘਣੀ ਹੋ ਗਈ। ਅਨੁਵਾਦ ਨੇ ਕੁਝ ਨਵੇਂ ਪਲ ਅੰਗਰੇਜ਼ੀ ਨਜ਼ਮ 'ਚ ਪਰੋ ਦਿੱਤੇ ਜੋ ਮੂਲ ਕਵਿਤਾ ਦੇ ਜ਼ਿਹਨ 'ਚ ਨਹੀਂ ਆਏ। ਮੂਲ ਕਵਿਤਾ My Kitchen. Global News Montreal T V channel ਵੱਲੋਂ ਆਪਣੇ ਦਰਸ਼ਕਾਂ ਲਈ ਮੁਫਤ ਰਸੋਈ ਬਣਾਉਣ ਦਾ ਇਨਾਮ ਐਲਾਨਿਆ ਗਿਆ। ਇਸ ਲਈ ਦਰਸ਼ਕਾਂ ਨੂੰ ਕੁਝ ਦਿਲਚਸਪ ਗੱਲਾਂ ਲਿਖ ਕੇ ਚੈਨਲ ਨੂੰ ਈਮੇਲ ਕਰਨ ਲਈ ਕਿਹਾ ਗਿਆ। ਅਸੀਂ ਸਾਰੇ ਟੱਬਰ ਨੇ ਹਾਸੇ ਮਜ਼ਾਕ ਅਤੇ ਰਲ ਮਿਲ ਕੇ ਆਪਣੀ ਰਸੋਈ ਦਾ ਕਾਵਿ ਨਕਸ਼ਾ ਖਿੱਚ ਕੇ ਘੱਲਿਆ। ਲਾਟਰੀ ਇਨਾਮ ਤੇ ਨਹੀਂ ਮਿਲਿਆ, ਪਰ ਚੈਨਲ ਮੇਜ਼ਬਾਨਾਂ ਨੇ ਸਾਡੀ ਰਸੋਈ ਦੀ ਨਜ਼ਮ ਮਾਈ ਕਿਚਨ ਚੁਸਕੀਆਂ ਲੈ ਲੈ ਕੇ ਪੜ੍ਹੀ। Once upon a piece of gold, oh my kitchen is getting old. ਮੈਂ ਅੰਗਰੇਜ਼ੀ 'ਚ ਰਚੀ ਮੂਲ ਕਵਿਤਾ ਦੇ ਪੰਜੀਕਰਨ ਨੂੰ ਵੀ ਆਪਣੀ ਇਸ ਪ੍ਰਯੋਗ ਦਾ ਹਿੱਸਾ ਬਣਾਉਣਾ ਚਾਹੁੰਦਾ ਹਾਂ। ਬੱਲਾਂ ਵਰਗੀ ਮਾਈ ਕਿਚਨ ਭਾਵੇਂ ਹਲਕੀ ਫੁਲਕੀ ਤੁਕਬੰਦੀ ਹੀ ਸੀ, ਪਰ ਇਹਦੇ ਅਨੁਵਾਦ ਦਾ ਸਫ਼ਰ ਨਵੀਆਂ ਪੈੜਾਂ ਵਾਹ ਗਿਆ। ਕਿਚਨ ਨੂੰ ਜਿਉਂ ਹੀ ਮੈਂ ਰਸੋਈ ਆਖ ਬੁਲਾਇਆ, ਮਾਈ ਕਿਚਨ ਦੇ ਕੈਨੇਡੀਅਨ ਬਿੰਬ ਅਤੇ ਨਕਸ਼ ਮਿੰਟੋ ਮਿੰਟੀ ਹਵਾ ਹੋ ਗਏ। ਨਜ਼ਮ ਮੇਰੀ ਰਸੋਈ ਨੇ granite kitchen counter, washing ਮਸ਼ੀਨ ਤੇ ਮੇਪਲ ਵੁੱਡ ਦੇ ਕੈਬਿਨੇਟ ਆਦਿ ਨੂੰ ਥਾਂ ਹੀ ਨਹੀਂ ਦਿੱਤੀ। ਮੈਂ ਅਗਲੇ ਪਲ ਮਟੀਰੀਅਲ ਬੈਠਾ ਬੈਠਾ ਚਾਲੀ ਸਾਲ ਪੁਰਾਣੀ ਪੰਡੋਰੀ ਵਾਲੀ ਰਸੋਈ 'ਚ ਪਹੁੰਚ ਗਿਆ, ਜੋ ਮੇਰੀ ਦਾਦੀ ਦੇ ਨਾਲ ਹੀ ਸੁਰਗਵਾਸ ਹੋ ਗਈ ਸੀ। ਰਸੋਈ ਨਾਲ ਜੁੜੀਆਂ ਕਥਾਵਾਂ, ਵਸਤਾਂ ਤੇ ਬਿੰਬ ਆਰਕੀਟੈਕਚਰਾਂ ਚੋਂ ਨਿਕਲ ਕੇ ਮੇਰੀ ਰਸੋਈ 'ਚ ਆ ਵੜੇ। ਪਿੱਤਲ, ਕੈਹੇ, ਚੀਨੀ ਤੇ ਮਿੱਟੀ ਦੇ ਭਾਂਡੇ ਮੇਰੀ ਰਸੋਈ ਦੀਆਂ ਸੈਲਫਾਂ ਤੇ ਸਜ ਧਜ ਕੇ ਬਹਿ ਗਏ। ਅਨੁਵਾਦ ਵਾਲੀ ਮੈਂ ਮੈਥੋਡੋਲੋਜੀ ਵਰਤਣ ਦੀ ਲੋੜ ਹੀ ਨਹੀਂ ਪਈ। ਮੈਂ ਇਸ ਵਰਤਾਰੇ ਬਾਰੇ ਕਈ ਦਿਨ ਸੋਚਦਾ ਰਿਹਾ। ਸ਼ਾਇਦ ਰਸੋਈ ਦੀ ਪਰਿਭਾਸ਼ਾ 'ਚ ਸਦੀਆਂ ਪੁਰਾਣੀ ਟੱਬਰਾਂ ਦੀ ਸਾਂਝ ਅਤੇ ਲੰਗਰਾਂ ਦੀ ਰਵਾਇਤ ਆਦਿ ਜੁਗਾਦ ਦੀ ਹੈ। ਇਹ ਪੱਛਮ ਦੇ ਨਿੱਘੇ ਟੱਬਰਾਂ ਦੀਆਂ ਨਿੱਘੀਆਂ ਕਿਚਨਾਂ ਨੂੰ ਪੂਰੀ ਤਰ੍ਹਾਂ ਨਸੀਬ ਨਹੀਂ ਹੋਈ, ਜਾਂ ਫਿਰ ਇਹ ਮੇਰੇ ਦਿਮਾਗ ਦੇ ਸੱਜੇ ਖਾਨੇ 'ਚੋਂ ਬੈਠਾ ਭੂ ਹੇਰਵਾ ਹੀ ਹੈ, ਜੋ ਇੱਕਦਮ ਅਨੁਵਾਦ ਕਰਨ ਵੇਲੇ ਭਾਰੂ ਹੋ ਗਿਆ ਸੀ। ਮੈਂ ਸੋਚਿਆ, ਚਲੋ ਮਾਈ ਕਿਚਨ ਦਾ ਅਨੁਵਾਦ ਹੀ ਹੋ ਗਿਆ ਤੇ ਬਜ਼ੁਰਗਾਂ ਨੂੰ ਵੀ ਬਹਾਨੇ ਨਾਲ ਚੇਤੇ ਕਰ ਲਿਆ। ਅਨੁਵਾਦਿਤ ਕਵਿਤਾ ਮੇਰੀ ਰਸੋਈ। ਬੁੱਢੀ ਹੋਈ ਰਸੋਈ, ਬੁੱਢੀ ਹੋਈ ਰਸੋਈ ਸੀ ਜੋ ਰੂਹ ਜਵਾਨੀ ਵੇਲੇ ਇਸ ਜੈਸੀ ਨਾ ਕੋਈ ਸੀ। ਅੱਖੀਂ ਨਾਸੀ ਧੂੰਆਂ ਵੜਿਆ, ਭੂਤਰ ਭੂਤਰ ਚਿਮਨੀ ਚੜ੍ਹਿਆ। ਬੱਚਿਆਂ ਰੋਕੀ ਲਿਪ ਲਿਪਾਈ, ਧਧੂਣੇ ਵਾਲੀ ਗੱਲ ਮੁਕਾਈ। ਰਲ ਮਿਲ ਸਭ ਜਵਾਕਾਂ ਨੇ ਭੜੋਲੀ ਚੁੱਕ ਲੁਕੋਈ ਬੁੱਢੀ। ਮੂਹਰੇ ਫੱਟੇ ਪੈਰੀਂ ਖਹਿੰਦੇ, ਚੌਂਕੜੀ ਮਾਰ ਨਾ ਬੱਚੇ ਬਹਿੰਦੇ। ਓਟਾ ਮੰਗੋ ਓਟ ਪਰਾਈ, ਉੱਤੋਂ ਛੰਨ ਦੀ ਢਿਲਕ ਢਲਾਈ। ਸਾਉਣ ਮਹੀਨੇ ਛੱਤ ਵਿਚਾਰੀ ਟਿਪ ਟਿਪ ਕਰਕੇ ਚੋਈ ਬੁੱਢੀ। ਕੁਝ ਕੁ ਦਿਨਾਂ ਬਾਅਦ ਮੈਨੂੰ ਲੱਗਾ ਕਿ ਰਸੋਈ ਦਾ ਡਿਜ਼ਾਈਨ, ਸਥਿਤੀ ਤੇ ਸਮੱਗਰੀ ਆਦਿ ਦਾ ਜਹਾਨ ਨਾਲ ਬਦਲਵੇਂ ਹੀ ਰਹਿਣਗੇ, ਕੁਝ ਹੀ ਸਥਿਰ ਨੇ। ਕਵਿਤਾ ਪਿੱਛੇ ਝਾਤਾ ਮਾਰਦੀ ਮਾਰਦੀ ਅਚਾਨਕ ਮੋੜ ਕੱਟ ਕੇ ਜ਼ੂਮ ਆਊਟ ਹੋ ਗਈ ਤੇ ਅਨੰਤ ਵੱਲ ਵਹਿ ਤੁਰੀ। ਉਹ ਰਸੋਈ ਦੀਆਂ ਕੰਧਾਂ ਦੇ ਆਰਕੀਟੈਕਚਰ ਅਤੇ ਵਸਤਾਂ ਦੇ ਮੂੰਹ ਚੋਂ ਅਲਪਿਤ ਹੋ ਕੇ ਸੁੱਚੀ ਕਾਇਨਾਤ ਦੀ ਮਹਿਮਾ 'ਚ ਜੁੜ ਗਈ। ਅਨੁਵਾਦ ਦਾ ਇਹ ਸਫ਼ਰ ਲਫ਼ਜ਼ਾਂ ਦੀ ਰੰਗ ਬਦਲਦੀ ਤੋਂ ਸ਼ੁਰੂ ਹੋ ਕੇ ਖੁੱਲ੍ਹੇ ਬ੍ਰਹਿਮੰਡ ਦੀ ਨਗਰੀ ਜਾ ਪਹੁੰਚਾ। ਕਣ ਕਣ ਚੋਂ ਫਿਰ ਉਸਤਤ ਕਿੰਨਾ ਅਸੰਖ ਅਤੇ ਅਮਰ ਰਸੋਈ। ਦੋਸਤੋ, ਇਸ ਤੋਂ ਅੱਗੇ ਸਾਡਾ ਲੇਖਕ ਗੁਰਿੰਦਰਜੀਤ ਬਰਫ਼ 'ਚ ਉੱਗੇ ਅਮਲਤਾਸ ਬਾਰੇ ਕੀ ਕਹਿੰਦਾ ਹੈ, ਇਹ ਤੁਹਾਨੂੰ ਕੱਲ੍ਹ ਪਤਾ ਲੱਗੇਗਾ। ਤੇ ਹੁਣ ਆਪਣੀ ਖਾਦਮ ਅੰਮ੍ਰਿਤਪਾਲ ਕਲੇਰ ਨੂੰ ਦਿਓ ਇਜਾਜ਼ਤ। ਦੋਸਤੋ, ਕੱਲ੍ਹ ਤੱਕ ਆਪਣੀ ਸਿਹਤ ਦਾ ਧਿਆਨ ਰੱਖਣਾ, ਹਮੇਸ਼ਾ ਤੰਦਰੁਸਤ ਰਹੋ, ਹਮੇਸ਼ਾ ਜ਼ਿੰਦਾਬਾਦ।